Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਸੁਪਰੀਮ ਕੋਰਟ ਦੇ ਉਸ ਫੈਸਲੇ ਦੇ ਬਾਰੇ ਗੱਲਬਾਤ ਕਰਨੀ ਹੈ, ਜੋ ਫੈਸਲਾ ਪੰਜਾਬ ਦੇ ਸਾਬਕਾ ਡੀਜੀਪੀ ਸੁਮੇਧ ਸੈਣੀ ਨੂੰ ਇੱਕ ਝਟਕੇ ਦੇ ਵਾਂਗ ਲੱਗਿਆ ਹੈ। ਦਰਅਸਲ 1991 ਦੇ ਵਿੱਚ ਹੋਏ ਬਲਵੰਤ ਸਿੰਘ ਮੁਲਤਾਨੀ ਮਰਡਰ ਕੇਸ ਦਾ ਜਿਹੜਾ ਮਾਮਲਾ ਹੈ, ਉਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਸੁਮੇਧ ਸੈਣੀ ਦੀ ਪਟੀਸ਼ਨ ਰੱਦ ਕਰ ਦਿੱਤੀ ਹੈ। ਪਟੀਸ਼ਨ ਕੀ ਹੈ, ਮਾਮਲਾ ਕੀ ਹੈ ਤੇ ਕਦੋਂ ਤੋਂ ਇਹ ਕੇਸ ਚੱਲ ਰਿਹਾ ਹੈ, ਅੱਜ 33 ਸਾਲ ਬਾਅਦ ਤੱਕ ਵੀ ਇਸ ਕੇਸ ਦੀ ਜਿਹੜੀ ਸੁਣਵਾਈ ਹੈ ਉਹ ਹੋ ਰਹੀ ਹੈ, ਕਾਨੂੰਨੀ ਦਾਅ-ਪੇਚ ਕੀ ਨੇ, ਹੁਣ ਤੱਕ ਕੀ ਕੀ ਕਾਨੂੰਨੀ ਕਾਰਵਾਈਆਂ ਹੋਈਆਂ ਨੇ ਤੇ ਡੀਜੀਪੀ ਸੁਮੇਧ ਸੈਣੀ ਇਸ ਕੇਸ ਦੇ ਵਿੱਚ ਕਿਵੇਂ ਫਸਿਆ ਜਿਸ ਵੇਲੇ ਉਹ ਡੀਜੀਪੀ ਹੁੰਦਾ ਸੀ। ਸੋ ਉਸ ਪੂਰੇ ਘਟਨਾਕ੍ਰਮਾਂ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ senior advocate Punjab Haryana High Court advocate Simranjeet Singh ਨੇ। ਸਰ, ਬਹੁਤ ਬਹੁਤ ਸਵਾਗਤ ਹੈ Satluj TV ਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੇ ਅਦਾਲਤ ਦੇ ਉਸ ਫੈਸਲੇ ਦੇ ਬਾਰੇ ਜਾਣਨਾ ਚਾਹਾਂਗੇ। ਸੁਪਰੀਮ ਕੋਰਟ ਨੇ ਜਿਹੜੀ ਪਟੀਸ਼ਨ ਰੱਦ ਕੀਤੀ ਹੈ ਸੁਮੇਧ ਸੈਣੀ ਦੀ, ਉਹ ਪਟੀਸ਼ਨ ਕੀ ਸੀ?
ਇੱਕ 2020 ਦੇ ਵਿੱਚ ਇੱਕ FIR 18 ਦੇ ਵਿੱਚ ਲੌਜ ਹੁੰਦੀ ਹੈ ਸੁਮੇਧ ਸਿੰਘ ਸੈਣੀ ਦੇ ਖਿਲਾਫ। 1991 ਦੇ ਵਿੱਚ ਇੱਕ ਇੱਥੇ ਜੂਨੀਅਰ ਇੰਜੀਨੀਅਰ ਸੀ ਜਿਹਦਾ ਨਾਮ ਸੀ ਬਲਵੰਤ ਸਿੰਘ ਮੁਲਤਾਨੀ। ਉਹਦੇ ਫਾਦਰ IAS ਅਫਸਰ ਸੀ ਲੁਧਿਆਣੇ ਦੇ ਵਿੱਚ। ਸੁਮੇਧ ਨੂੰ ਲੱਗਦਾ ਹੈ ਕਿ ਮੇਰੇ ਦੇ ਉੱਪਰ ਜਿਹੜਾ ਅਟੈਕ ਹੋਇਆ ਹੈ, ਉਹ ਮੁਲਤਾਨੀ ਨੇ ਕੀਤਾ ਹੈ, ਮੁਲਤਾਨੀ ਦੀ ਇਨਵੋਲਵਮੈਂਟ ਹੈ। ਉਸ ਤੋਂ ਬਾਅਦ ਉਹ ਮੁਲਤਾਨੀ ਦੇ ਪਿੱਛੇ ਪੈ ਜਾਂਦਾ ਹੈ। ਮੈਂ ਥੋੜ੍ਹਾ ਜਿਹਾ ਤੁਹਾਨੂੰ ਲਿੰਕ ਕਰਦਾ ਕਿ ਉਸ ਐਪੀਸੋਡ ਚੋਂ ਨਿਕਲਦਾ ਕੀ ਹੈ। ਜਦੋਂ ਮੁਲਤਾਨੀ ਨੂੰ ਸਰਚ ਕਰਦਾ ਹੈ ਤੇ ਪਤਾ ਲੱਗਦਾ ਹੈ ਕਿ ਮੁਲਤਾਨੀ ਇੱਕ ਲੈਕਚਰਰ ਹੈਗਾ ਪੋਲੀਟੈਕਨੀਕਲ ਕਾਲਜ, ਦਵਿੰਦਰਪਾਲ ਭੁੱਲਰ ਉਹਦਾ ਦੋਸਤ ਹੈ ਲੁਧਿਆਣੇ ਦੇ ਵਿੱਚ। ਉਹ ਦਵਿੰਦਰਪਾਲ ਭੁੱਲਰ ਨੂੰ ਜਦੋਂ ਪਤਾ ਲੱਗਦਾ ਮੈਨੂੰ ਫੜ ਲੈਣਾ ਹੈ, ਉਹ ਐਸਕੇਪ ਕਰ ਜਾਂਦਾ, ਡਰਦਾ ਹੈ, ਕਿਉਂਕਿ ਇਹ ਬਦਨਾਮ ਬਹੁਤ ਸੀ, ਬੀਇੰਗ ਐਸਐਸਪੀ ਇਹਨੂੰ ਬੜਾ ਬਰੂਟਲ ਆਫੀਸਰ ਸਮਝਿਆ ਜਾਂਦਾ ਸੀ। ਉਸ ਤੋਂ ਬਾਅਦ ਇਸ ਭੁੱਲਰ ਸਾਹਿਬ ਦੇ ਫਾਦਰ ਨੂੰ, ਜਿਹੜੇ ਗਜ਼ਟਿਡ ਆਫੀਸਰ ਸੀ, ਮਾਸਟਰ ਸੀ, ਜਿਹੜੇ ਆਰਮਡ ਫੋਰਸਸ ਦੇ ਵਿੱਚ ਸੀ, ਉਹਨਾਂ ਨੂੰ ਚੱਕ ਕੇ ਐਲੀਮੀਨੇਟ ਕਰ ਦਿੰਦਾ ਹੈ। ਇਹ ਇੱਕ ਸਾਈਡ ਹੈ। ਫਿਰ ਭੁੱਲਰ ਨੂੰ ਜਿਹੜਾ ਇੱਕ ਝੂਠੇ ਕੇਸ ਦੇ ਵਿੱਚ ਦਿੱਲੀ 'ਚ ਫਸਾ ਕੇ ਕਿ ਇਹ ਮੇਰੇ ਖਿਲਾਫ ਕੋਈ ਕੇਸ ਨਾ ਚਲਾਏ, ਕਿਉਂਕਿ ਉਹਦਾ ਮਾਸੜ ਤੇ ਉਹਦਾ ਬਾਪ ਨੂੰ ਕਤਲ ਕੀਤਾ ਹੈ, ਉਹਨੂੰ ਉਧਰ ਉਲਝਾ ਲੈਂਦੇ ਨੇ। ਇਹ ਮੁਲਤਾਨੀ ਸਾਹਿਬ ਵਾਲੇ ਕੇਸ ਦੇ ਵਿੱਚ 91 ਦੇ ਵਿੱਚ ਇਹਨੂੰ ਚੱਕਦਾ ਹੈ, ਮਾਰ ਦਿੰਦਾ ਹੈ। ਕਾਗਜ਼ਾਂ ਦੇ ਵਿੱਚ ਸ਼ੋਅ ਕਰ ਦਿੰਦੇ ਨੇ ਕਿ ਮੁਲਤਾਨੀ ਜਿਹੜਾ ਪੀਓ ਡਿਕਲੇਅਰ ਹੋ ਗਿਆ ਹੈ, ਇਹ ਅੰਡਰਗਰਾਉਂਡ ਹੈਗਾ ਅਜੇ ਵੀ। 2009 ਦੇ ਵਿੱਚ ਹਾਈ ਕੋਰਟ ਦੇ ਜੱਜ ਸੀ ਜਸਟਿਸ ਮਹਿਤਾਬ ਸਿੰਘ ਗਿੱਲ, ਉਹ ਕਿਸੇ ਕੇਸ ਦੇ ਵਿੱਚ ਪੀਓ ਡਿਕਲੇਅਰਡ ਲੋਕਾਂ ਦੀ ਲਿਸਟ ਲਿਆਉਂਦੇ ਨੇ। ਉਸ ਪੀਓ ਆਰਡਰਸ ਦੇ ਵਿੱਚ ਬਲਵੰਤ ਸਿੰਘ ਮੁਲਤਾਨੀ ਦਾ ਨਾਮ ਵੀ ਬੋਲ ਰਿਹਾ ਹੁੰਦਾ ਹੈ। ਉਹ ਜਦੋਂ ਮੈਟਰ ਇਨਵੈਸਟੀਗੇਟ ਹੁੰਦਾ ਹੈ, ਫਿਰ ਉਹ ਸੀਬੀਆਈ ਨੂੰ ਡਾਇਰੈਕਸ਼ਨ ਕਰਦੇ ਨੇ ਕਿ ਇਹਦੇ ਉੱਪਰ ਜਿਹੜਾ ਹੈ ਪਰਚਾ ਦਰਜ ਕੀਤਾ ਜਾਏ। ਸੀਬੀਆਈ ਜਿਹੜੀ ਸੀ ਸੁਮੇਧ ਸੈਣੀ ਦੇ ਖਿਲਾਫ 2009 ਦੇ ਵਿੱਚ ਐਫਆਈਆਰ ਲੌਜ ਕਰ ਦਿੰਦੀ ਹੈ।
ਇਹ ਉਸ FIR ਨੂੰ ਲੈ ਕੇ ਸੁਪਰੀਮ ਕੋਰਟ, ਹਾਈ ਕੋਰਟ ਚਲੇ ਜਾਂਦਾ ਹੈ। ਸੁਪਰੀਮ ਕੋਰਟ ਉਹ FIR ਨੂੰ ਟੈਕਨੀਕਲ ਗਰਾਊਂਡਸ ਤੇ ਕੁਐਸ਼ ਕਰ ਦਿੰਦੀ ਹੈ ਕਿ ਜਿਹੜਾ ਪਟੀਸ਼ਨਰ ਹੈ, ਉਹਨੂੰ ਲਿਬਰਟੀ ਹੈਗੀ ਹੈ ਕਿ ਉਹ ਦੁਬਾਰਾ ਇਹਨੂੰ ਹਾਈ ਕੋਰਟ 'ਚ ਪਾ ਸਕਦਾ ਹੈ, ਟ੍ਰਾਇਲ ਕੋਰਟ 'ਚ ਪਾ ਸਕਦਾ ਹੈ। ਉਸ ਤੋਂ ਬਾਅਦ ਜਿਹੜੇ ਮੁਲਤਾਨੀ ਸਾਹਿਬ ਦੇ ਫਾਦਰ ਸੀ, ਓਲਡ ਏਜ ਪਰਸਨ ਸੀ, ਕਿਸੇ ਨੇ ਡੇਅਰ ਨਹੀਂ ਕੀਤਾ ਫਾਈਲ ਕਰਨ ਦਾ। ਜਦੋਂ ਕਿਉਂਕਿ ਇੱਕ ਡਰ ਸੀ ਕਿ 2012 ਤੋਂ ਲੈ ਕੇ ਇਹਨੇ 18 ਤੱਕ ਪੰਜਾਬ ਦਾ DGP ਰਹਿਣਾ ਸੀ। ਜਦੋਂ ਪੰਜਾਬ ਦੇ ਵਿੱਚ ਕਾਂਗਰਸ ਆਂਦੀ ਹੈ 17 ਦੇ ਵਿੱਚ, ਬਾਦਲ ਬਾਹਰ ਜਾਂਦੇ ਨੇ, ਇਹਨੂੰ DGP ਤੋਂ ਲਾਹ ਦਿੱਤਾ ਜਾਂਦਾ ਬਰਗਾੜੀ ਤੋਂ ਬਾਅਦ। ਫਿਰ ਪਰਿਵਾਰ ਥੋੜਾ ਜਿਹਾ ਕੌਨਫੀਡੈਂਸ 'ਚ ਆਂਦਾ ਹੈ, ਉਹ ਇੱਕ ਸ਼ਿਕਾਇਤ ਕਰਦੇ ਨੇ ਮੋਹਾਲੀ ਦੇ ਵਿੱਚ, ਜਿਹਦੇ ਵਿੱਚ ਬਲਵੰਤ ਸਿੰਘ ਮੁਲਤਾਨੀ ਦੇ ਕਤਲ ਦਾ ਪਰਚਾ ਜਿਹੜਾ ਇਹ DGP ਦੇ ਖਿਲਾਫ ਹੋ ਜਾਂਦਾ ਹੈ। ਉਸ ਕੇਸ ਨੂੰ ਇਹਨੇ ਚੈਲੰਜ ਕੀਤਾ ਸੁਪਰੀਮ ਕੋਰਟ 'ਚ ਕਿ ਇਹ ਜਿਹੜੀ FIR ਹੈ ਗਲਤ ਹੈਗੀ ਹੈ, ਪੋਲੀਟੀਕਲੀ ਮੋਟੀਵੇਟਡ ਹੈ। ਉਸ ਕੇਸ ਨੂੰ ਦੋ ਜੱਜਸ ਦੇ ਡਬਲ ਬੈਂਚ ਨੇ, ਸੁਪਰੀਮ ਕੋਰਟ ਨੇ ਰੱਦ ਕਰ ਦਿੱਤਾ ਹੈ ਕਿ ਇਹ FIR ਕੁਐਸ਼ ਖਤਮ ਨਹੀਂ ਕੀਤੀ ਜਾ ਸਕਦੀ, ਇਹਦਾ ਟ੍ਰਾਇਲ ਚੱਲੂਗਾ। ਤੇ ਉਹ ਜਿਹੜਾ ਟ੍ਰਾਇਲ ਹੈ ਹੁਣ ਦੁਬਾਰਾ ਚੱਲੇਗਾ। ਤੇ ਜਿਹੜਾ ਸੁਮੇਧ ਸੈਣੀ ਹੈਗਾ ਹੈ, ਇਹ 2012 ਚ ਇਹਨੂੰ ਅਕਾਲੀ ਗਵਰਨਮੈਂਟ ਨੇ, ਬਾਦਲ ਗਵਰਨਮੈਂਟ ਨੇ ਇਹਨੂੰ 14 ਮਾਰਚ 2012 ਨੂੰ ਜਦੋਂ ਓਥ ਲਈ ਸੀ ਅਕਾਲੀ ਸਰਕਾਰ ਨੇ, ਤੇ ਇਸ ਦੀ ਜਿਹੜੀ ਪਹਿਲੀ ਅਪਾਇੰਟਮੈਂਟ ਸੀ ਸਹੁੰ ਚੱਕਣ ਤੋਂ ਬਾਅਦ, ਇਹਨੂੰ DGP ਲਾਇਆ ਸੀ। ਇਹ ਉਦੋਂ ਸੀਨੀਅਰਿਟੀ ਦੇ ਉੱਪਰ ਇਹਦਾ ਨੌਵਾਂ ਨੰਬਰ ਸੀ। ਇਹਨੂੰ ਨੌ ਬੰਦੇ ਨੂੰ, ਅੱਠ ਬੰਦਿਆਂ ਨੂੰ ਸੁਪਰਸੀਡ ਕਰਕੇ ਇਹਨੂੰ ਜਦੋਂ DGP ਲਾਇਆ ਹੈ, ਤੇ ਉਦੋਂ ਐਜ਼ ਏ ਪਟੀਸ਼ਨਰ ਮੈਂ ਇੱਕ ਸਰਕਾਰ ਨੂੰ ਚਿੱਠੀ ਲਿਖੀ ਕਿ ਇਹ ਜਿਹੜਾ ਬੰਦਾ ਹੈ, ਇਹ ਤੇ ਕਈ ਕ੍ਰਿਮੀਨਲ ਕੇਸਸ ਚੱਲ ਰਹੇ ਨੇ, ਇਹ ਤੇ ਹਾਈ ਕੋਰਟ ਦੇ ਜਿਹੜੇ ਸਿਟਿੰਗ ਜੱਜ ਸੀ ਇੱਥੇ ਝਾਂਜੀ, ਇੱਕ ਮੈਟਰ ਹੋਇਆ ਹੈ ਸੈਣੀ ਮੋਟਰਸ ਦਾ, ਤੁਸੀਂ ਸੁਣਿਆ ਹੋਣਾ, ਟ੍ਰਿਪਲ ਮਰਡਰ ਕੇਸ ਦੇ ਨਾਂ ਨਾਲ ਫੇਮਸ ਹੈ। ਉੱਥੇ ਕੀ ਸੀ ਕਿ ਸੁਮੇਧ ਜਿਹੜਾ ਸੈਣੀ ਸੀ, ਇਹਦੀ ਰੀਅਲ ਜਿਹੜੀ ਮਾਸੀ ਸੀ, ਉਹ ਉੱਥੇ ਵਿਆਹੀ ਹੋਈ ਸੀ ਸੈਣੀ ਮੋਟਰਸ ਵਾਲਿਆਂ ਵੱਲ। ਤੇ ਮਾਸੀ ਜਿਹੜੀ ਹੈ ਸੁਮੇਧ ਦੀ ਭੈਣ ਦਾ, ਆਪਦੀ ਭਤੀਜੀ ਦਾ ਰਿਸ਼ਤਾ ਆਪਦੇ ਦਿਓਰ ਨੂੰ ਲੈ ਕੇ ਚਲੇ ਜਾਂਦੀ ਹੈ। ਪਰਿਵਾਰ ਦੇ ਵਿੱਚ ਕੋਈ ਮੈਟਰੀਮੋਨੀਅਲ ਡਿਸਪਿਊਟ ਆ ਜਾਂਦਾ ਹੈ ਤੇ ਅਣਬਣ ਹੋ ਜਾਂਦੀ ਹੈ। ਇਹ SSP ਸੀ, ਬੜਾ ਇਹਦਾ ਨਾਂ ਸੀ ਉਹਨਾਂ ਦਿਨਾਂ ਦੇ ਵਿੱਚ, ਕਿਉਂਕਿ ਇਹਨੂੰ ਬੜਾ ਬਰੂਟਲ ਅਫਸਰ ਸਮਝਿਆ ਜਾਂਦਾ ਸੀ। ਇਹਨੇ ਉਹ ਫਾਈਨਾਂਸਰ ਫੈਮਿਲੀ ਨੂੰ ਪ੍ਰੈਸ਼ਰਾਈਜ਼ ਕਰਨਾ ਸ਼ੁਰੂ ਕਰ ਦਿੱਤਾ ਹੈ ਕਿ ਤੁਸੀਂ ਇਹਨਾਂ ਦੇ ਜਿਹੜੀ ਸ਼ੋਰੂਮ ਹੈਗੇ ਨੇ, ਉਹ ਚੋਂ ਇਨਵੈਸਟਮੈਂਟ ਵਿਡਰਾਅ ਕਰੋ। ਉਹਨਾਂ ਨੇ ਇਹਨੂੰ ਰਿਕੁਐਸਟ ਕੀਤੀ ਕਿ ਸਾਡੀ ਬਹੁਤ ਹੈਵੀ ਅਮਾਉਂਟ ਹੈਗੀ ਹੈ, ਸਾਨੂੰ ਕੁਝ ਟਾਈਮ ਚਾਹੀਦਾ, ਅਸੀਂ ਇਨਸਟੈਂਟ ਵਿਡਰਾਅ ਨਹੀਂ ਕਰ ਸਕਦੇ। ਉਸ ਗੁੱਸੇ ਵਿੱਚ ਆ ਕੇ ਇਹਨੇ ਉਸ ਫੈਮਿਲੀ ਦੇ ਤਿੰਨ ਬੰਦਿਆਂ ਨੂੰ ਡਰਾਈਵਰ ਦੇ ਨਾਲ ਗੈਸ ਉਹ ਚੈਂਬਰ ਦੇ ਵਿੱਚ ਸੁੱਟ ਕੇ ਖਤਮ ਕਰ ਦਿੱਤਾ ਹੈ।
ਉਦੋਂ ਫਿਰ ਉਹ ਜਿਹੜਾ ਸੀ ਇੱਥੇ ਹਾਈ ਕੋਰਟ 'ਚ ਆ ਗਏ। ਉਹ ਕੇਸ ਜਦੋਂ ਜਸਟਿਸ ਝਾਂਜੀ ਦੀ ਕੋਰਟ 'ਚ ਚੱਲ ਰਿਹਾ ਸੀ ਤੇ ਜੱਜ ਨੂੰ ਡਰਾਉਣ ਲਈ ਇਸ ਬੰਦੇ ਨੇ, ਜਿਹੜਾ ਪੂਲਾ ਨਿਹੰਗ ਹੈ, ਜਿਹਨੂੰ ਪੂਲਾ ਕੈਟ ਵੀ ਕਹਿੰਦੇ ਨੇ, ਪੂਰੇ ਉਹਦੇ ਨਾਲ 60-70 ਜਿਹੜੇ ਨਿਹੰਗ ਸੀ, ਉਹ ਕੋਰਟ 'ਚ ਗਏ, ਜਸਟਿਸ ਝਾਂਜੀ ਦੀ ਕੋਰਟ ਚੱਲਦੀ ਹੋਈ ਕੋਰਟ 'ਚ। ਉਹਨੂੰ ਅੱਗਿਓਂ ਇਹਨਾਂ ਨੇ ਬੰਦ ਕਰ ਲਏ, ਵਕੀਲਾਂ ਦੀਆਂ, ਕਲਾਇੰਟਸ ਦੀਆਂ ਸੀਟਸ ਆਕੂਪਾਈ ਕਰ ਲਈਆਂ। ਪੰਜਾਬ ਦਾ ਜਿਹੜਾ ਐਡਵੋਕੇਟ ਜਨਰਲ ਸੀ, ਉਹ ਚੀਫ ਜਸਟਿਸ ਦੀ ਕੋਰਟ 'ਚ ਗਿਆ ਹੈ ਕਿ ਜੱਜ ਸਾਹਿਬ ਦੀ ਜਾਨ ਨੂੰ ਖਤਰਾ ਹੈ। ਫਿਰ ਜਿਹੜਾ ਸੀਆਰਪੀਐਫ ਹੈ, ਉਹਨਾਂ ਨੇ ਇੱਥੇ ਪੈਰਾਮਿਲਟਰੀ ਫੋਰਸਸ ਨੇ ਐਂਟਰ ਕੀਤਾ, ਫਿਰ ਇਹਨਾਂ ਨੂੰ ਬਾਹਰ ਕੱਢਿਆ, ਜੱਜ ਨੂੰ ਬਚਾਇਆ। ਤੇ ਇਹ ਇੰਨਾ ਜਿਹੜਾ ਵਿਗੜਿਆ ਹੋਇਆ ਹੈ ਤੇ ਇੰਨਾ ਕ੍ਰਿਮੀਨਲ ਅਫਸਰ ਹੈ ਕਿ ਇਹਨੇ ਪੂਲੇ ਦੇ ਸਿਰ ਤੇ ਸਿਹਰਾ ਬੰਨ੍ਹ ਕੇ ਉਸ ਜੱਜ ਦੇ ਘਰੇ ਬਰਾਤ ਭੇਜੀ ਹੈ। ਸੋ ਮੈਂ ਉਦੋਂ ਜਦੋਂ ਚੈਲੰਜ ਕੀਤਾ ਹੈ, ਮੈਂ ਕੋਰਟ ਨੂੰ ਕਿਹਾ ਹੈ ਕਿ ਇਹ ਬੰਦੇ ਨੇ ਜੱਜ ਨੂੰ ਵੀ ਡਰਾਇਆ ਹੈ, ਇਸ ਬੰਦੇ ਦੇ ਉੱਪਰ ਟ੍ਰਿਪਲ ਮਰਡਰ ਕੇਸ ਵੀ ਚੱਲ ਰਿਹਾ ਹੈ ਜਿਹੜਾ ਸੀਬੀਆਈ ਨੂੰ ਇਸ ਹਾਈ ਕੋਰਟ ਨੇ ਦਿੱਤਾ ਹੈ। ਇਹਦੇ ਉੱਪਰ ਪ੍ਰੋਫੈਸਰ ਮੁਲਤਾਨੀ ਦਾ ਸੀਬੀਆਈ ਦਾ ਕੇਸ ਵੀ ਦਰਜ ਹੈ ਤੇ ਨੰਬਰ ਆਫ ਕੇਸਸ ਨੇ ਜਿਨ੍ਹਾਂ ਦਾ ਅਜੇ ਲੋਕਾਂ ਨੂੰ ਇਹਦੇ ਡਰ ਤੇ ਇਹਦੇ ਪ੍ਰੈਸ਼ਰ ਕਰਕੇ ਇਹਦੇ ਖਿਲਾਫ ਆ ਹੀ ਨਹੀਂ ਰਹੇ। ਤੇ ਅਸੀਂ ਉਦੋਂ ਕੋਰਟ ਨੂੰ ਕਿਹਾ ਸੀ ਕਿ ਇਸ ਕਿਸਮ ਦੀ ਕੰਡੀਸ਼ਨ ਹੈ ਕਿ ਜੇਕਰ ਕੋਈ ਆਰਮੀ ਅਫਸਰ ਜਿਹਤੇ ਕੋਰਟ ਮਾਰਸ਼ਲ ਦੀਆਂ ਪ੍ਰੋਸੀਡਿੰਗਸ ਚੱਲ ਰਹੀਆਂ ਹੋਣ, ਉਹਨੂੰ ਕਦੇ ਆਰਮੀ ਦਾ ਜਨਰਲ ਲਾਇਆ ਜਾ ਸਕਦਾ ਹੈ? ਇਸ ਕਿਸਮ ਦੀ ਸਿਚੁਏਸ਼ਨ ਇੱਥੇ ਹੈਗੀ ਹੈ। ਇਹ ਇੱਕ ਪੁਲਿਸ ਆਈਪੀਐਸ ਅਫਸਰ ਹੈ ਜਿਹਤੇ 364, 201 ਦੇ ਚਾਰਜ ਸੀਬੀਆਈ ਕੋਰਟ ਨੇ ਫਰੇਮ ਕਰ ਦਿੱਤੇ ਨੇ। ਤੁਸੀਂ ਉਹਨੂੰ ਡੀਜੀਪੀ ਕਿਵੇਂ ਲਾ ਸਕਦੇ ਹੋ ਪੰਜਾਬ ਦਾ, ਜਿਹੜੀ ਆਲਰੇਡੀ ਇੰਨੀ ਸੈਂਸਿਟਿਵ ਸਟੇਜ ਹੈ? ਉਦੋਂ ਫਿਰ ਜਿਹੜੀ ਅਕਾਲੀ ਗਵਰਨਮੈਂਟ ਸੀ, ਉਹਨੇ ਇਹਨੂੰ ਆਊਟ ਆਫ ਦਾ ਵੇ ਜਾ ਕੇ ਡਿਫੈਂਡ ਕੀਤਾ। ਤੇ ਹੁਣ ਜਿਹੜਾ ਬੇਸਿਕ ਕੁਐਸਚਨ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ ਬੀਇੰਗ ਲਾਇਰ, ਆਰਟੀਕਲ ਜਿਹੜਾ 21 ਹੈ ਕਨਸਟੀਟਿਊਸ਼ਨ ਦਾ, ਉਹ ਕਹਿੰਦਾ ਹੈ ਕਿ ਜਿਹੜਾ ਸਪੀਡੀ ਜਸਟਿਸ ਹੈ, ਸਪੀਡੀ ਟ੍ਰਾਇਲ ਹੈ, ਇਹ ਕੰਪਲੇਂਟੈਂਟ ਦਾ, ਅਕਿਊਜ਼ਡ ਦਾ, ਦੋਨਾਂ ਦਾ ਫੰਡਾਮੈਂਟਲ ਰਾਈਟ ਹੈ। ਟ੍ਰਾਇਲ ਡਿਲੇ ਹੋਣ ਨਾਲ ਸ਼ਿਕਾਇਤਕਰਤਾ ਦਾ ਵੀ ਨੁਕਸਾਨ ਹੁੰਦਾ ਹੈ ਤੇ ਦੋਸ਼ੀ ਦਾ ਵੀ ਹੁੰਦਾ ਹੈ। ਸੋ ਟ੍ਰਾਇਲ ਆਲਵੇਜ਼ ਸਪੀਡੀ ਹੋਣੇ ਚਾਹੀਦੇ ਨੇ। ਤੇ ਨੰਬਰ ਆਫ ਜਜਮੈਂਟਸ ਨੇ ਤੇ ਜਿਹੜੀ ਸਾਡੇ ਹਾਈ ਕੋਰਟ ਦੀ ਪੰਜਾਬ ਤੇ ਹਰਿਆਣੇ ਦੀ ਜਿਹੜੀ ਫੰਕਸ਼ਨਿੰਗ ਚੱਲਦੀ ਹੈ ਛੋਟੀਆਂ ਅਦਾਲਤਾਂ ਦੀ, ਉਹਦੇ ਲਈ High Court Rule and Orders ਬਣਾਏ ਗਏ ਨੇ। High Court Rule and Orders ਦੇ ਵਿੱਚ ਇੱਕ ਪ੍ਰੋਵੀਜ਼ਨ ਹੈਗੀ ਹੈ ਜਿਹਨੂੰ ਕਹਿੰਦੇ ਨੇ Punjab and Haryana High Court Case Flow Management Rules 2007। ਉਹਦੇ ਵਿੱਚ ਸਪੈਸੀਫਿਕ ਲਿਖਿਆ ਹੋਇਆ ਹੈ ਕਿ ਜਿਹੜੇ ਕ੍ਰਿਮੀਨਲ ਕੇਸਸ ਨੇ, ਉਹਦੇ ਪੰਜ ਕਿਸਮ ਦੇ ਇਹਨਾਂ ਨੇ ਕੈਟਾਗਰਾਈਜ਼ ਕੀਤਾ ਹੋਇਆ ਹੈ। ਜਦੋਂ ਚਾਰਜ ਫਰੇਮ ਹੋ ਜਾਂਦਾ ਹੈ, ਤੇ ਜਿਹੜਾ ਕਤਲ ਤੇ ਹੀਨੀਅਸ ਕ੍ਰਾਈਮ ਹੈ, ਉਹ ਤੁਹਾਨੂੰ 9 ਮਹੀਨੇ 'ਚ ਟ੍ਰਾਇਲ ਪੂਰਾ ਕਰਨਾ ਪਊਗਾ। ਜਿਹੜੇ ਅਦਰ ਕੇਸਸ ਨੇ, ਜਿਹੜੀ ਲਾਸਟ 5 ਨੰਬਰ ਟਰੈਕ ਹੈ, ਉਹ 18 ਮਹੀਨੇ 'ਚ ਪੂਰਾ ਹੋਣਾ ਚਾਹੀਦਾ। 9 ਤੋਂ 18 ਮਹੀਨੇ ਦੇ ਵਿੱਚ ਵਿੱਚ ਕੈਟਾਗਰੀਜ਼ ਨੇ ਆਲ। ਤੇ ਤੁਸੀਂ ਇਹ ਦੇਖੋ, 1995 ਦਾ ਇਹਦੇ ਖਿਲਾਫ ਸੈਣੀ ਮੋਟਰਸ ਦਾ ਕੇਸ ਚੱਲ ਰਿਹਾ, ਅੱਜ 29 ਸਾਲ ਹੋ ਗਏ ਨੇ।
ਤੇ ਬਲਵੰਤ ਸਿੰਘ ਮੁਲਤਾਨੀ ਨੂੰ ਵੀ 33 ਸਾਲ ਹੋ ਗਏ ਨੇ, 1991 ਦੀ ਗੱਲ ਹੈ ਬਲਵੰਤ ਸਿੰਘ ਮੁਲਤਾਨੀ ਦੀ।
ਹਾਂਜੀ, 1991 ਚ ਉਹਨੂੰ ਮਾਰਿਆ ਗਿਆ, ਅੱਜ 33 ਸਾਲ ਹੋ ਗਏ ਨੇ, ਅਜੇ ਵੀ ਜਸਟਿਸ ਦੀ ਆਸ ਨਹੀਂ ਹੈਗੀ। ਸੋ ਇੱਥੇ ਜਿਹੜਾ ਹੁਣ ਜਦੋਂ ਇਹ ਇਸ਼ੂ ਹੋਇਆ ਹੈ ਤੇ ਇੱਕਦਮ ਵੌਇਸ ਰੇਜ਼ ਹੋਈ ਹੈ ਕਿ ਇਹ ਕਿਉਂ ਹੋ ਰਿਹਾ, ਡਬਲ ਸਟੈਂਡਰਡਸ ਕਿਉਂ ਨੇ? ਹੁਣ ਤੁਸੀਂ ਦੇਖੋ ਕਿ ਜਿੱਥੇ ਮਿਨੋਰਿਟੀਜ਼ ਦਾ ਇਸ਼ੂ ਇਨਵੋਲਵ ਹੋ ਜਾਂਦਾ ਹੈ, 1984 ਦੇ ਵਿੱਚ ਜਿਹੜਾ 5000 ਸਿੱਖਾਂ ਦੀ ਕਿਲਿੰਗ ਦਿੱਲੀ ਦੀ high court, supreme court, parliament ਦੇ ਸਾਹਮਣੇ ਹੋਈ ਹੈ। ਉਹਦੇ ਵਿੱਚ ਸਰਕਾਰ ਨੇ 9 ਕਮੇਟੀਆਂ ਬਣਾਈਆਂ ਨੇ, 4 ਕਮਿਸ਼ਨ ਬਣਾਏ, 2 SIT ਬਣਾਈਆਂ ਨੇ। 40 ਸਾਲ ਹੋ ਗਏ ਨੇ, ਅਜੇ ਵੀ ਅਕਿਊਜ਼ਡ ਦੇ ਖਿਲਾਫ ਜਿਹੜਾ ਟ੍ਰਾਇਲ ਚੱਲ ਰਿਹਾ ਹੈ। ਅਜੇ ਵੀ ਜਿਹੜਾ ਟਾਈਟਲਰ ਮੇਨ ਅਕਿਊਜ਼ਡ ਹੈ, ਤੁਸੀਂ ਵੇਖੋ ਕਿ ਉਹ ਅਜੇ ਐਵੀਡੈਂਸ ਸਟੇਜ ਤੇ ਫੇਸ ਕਰ ਰਿਹਾ ਹੈਗਾ। ਐਵੇਂ ਹੀ ਹੁਣ ਜਿਹੜਾ ਬੜਾ ਹਾਈਲਾਈਟਡ ਮੈਟਰ ਹੈ ਕਿ 2014 ਦੇ ਵਿੱਚ ਜਿਹੜੀਆਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਬਹੁਤ ਲਾਰਜ ਸਕੇਲ। ਉਦੋਂ ਤੁਸੀਂ ਅੰਮ੍ਰਿਤਸਰ ਦੇ ਵਿੱਚ ਚੱਬੇ ਵਿੱਚ ਲੱਖਾਂ ਲੋਕਾਂ ਦੀ ਗੈਦਰਿੰਗ ਹੋਈ ਹੈ ਇਸ ਗੱਲ ਨੂੰ ਲੈ ਕੇ। ਪੰਜਾਬ ਕਈ ਮਹੀਨੇ ਬੰਦ ਰਿਹਾ ਹੈ। ਤੇ ਉਸ ਕੇਸ ਦੇ ਵਿੱਚ 2014 ਚ ਤਿੰਨ FIRs ਦਰਜ ਹੁੰਦੀਆਂ ਨੇ। ਪਹਿਲੀ FIR ਦਰਜ ਹੁੰਦੀ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ। ਦੂਜੀ FIR ਜਿਹੜੀ ਦਰਜ ਕਰਦੇ ਨੇ 123 ਨੰਬਰ, ਜਦੋਂ ਉਹ ਪੋਸਟਰ ਲਾਉਂਦੇ ਨੇ ਡੇਰੇ ਵਾਲੇ ਕਿ ਤੁਹਾਡਾ ਗੁਰੂ ਜਿਹੜਾ ਵਾ ਲੱਭ ਲਓ। ਤੀਸਰਾ ਜਦੋਂ ਪੱਤਰਿਆਂ ਨੂੰ ਗਲੀਆਂ 'ਚ ਖਿਲਾਰਦੇ ਨੇ। ਅੱਜ 10 ਸਾਲ ਹੋ ਗਏ ਨੇ। ਦੇਖੋ, ਦੋ ਕਮਿਸ਼ਨ ਬਣ ਗਏ, ਜਸਟਿਸ ਜੋਰਾ ਸਿੰਘ ਦਾ, ਜਸਟਿਸ ਰਣਜੀਤ ਸਿੰਘ ਦਾ। ਕਈ SIT ਆ ਗਈਆਂ ਨੇ, ਪੰਜਾਬ ਪੁਲਿਸ, CBI। 10 ਸਾਲ ਬਾਅਦ ਵੀ ਅਜੇ ਕੰਮ ਉੱਥੇ ਦਾ ਉੱਥੇ ਹੀ ਹੈ। ਤੇ ਸੋ ਹੁਣ ਇਹ ਬੜਾ ਵੱਡਾ ਕੁਐਸਚਨ ਜੁਡੀਸ਼ਰੀ ਅੱਗੇ ਵੀ ਹੈ, ਸਰਕਾਰ ਅੱਗੇ ਵੀ ਹੈ ਕਿ ਜੇ ਐਡੇ ਇੰਪੋਰਟੈਂਟ ਕੇਸਾਂ ਦੇ ਵਿੱਚ ਤੁਸੀਂ ਸਪੀਡੀ ਟ੍ਰਾਇਲ ਨਹੀਂ ਕਰਦੇ, ਜਸਟਿਸ ਨਹੀਂ ਦਿੰਦੇ, ਫਿਰ ਆਰਡੀਨਰੀ ਕੇਸਿਸ ਤੋਂ ਕੋਈ ਕੀ ਐਕਸਪੈਕਟ ਕਰੂਗਾ? ਇਹ ਜਿਹੜੀ ਇੰਟੀਗ੍ਰਿਟੀ ਹੈਗੀ ਹੈ, ਉਹਦੇ ਉੱਪਰ ਸਵਾਲ ਆ ਜਾਂਦਾ ਹੈ।
ਹੁਣ ਜਦੋਂ ਸੁਪਰੀਮ ਕੋਰਟ ਨੇ ਸੁਮੇਧ ਸੈਣੀ ਦੀ ਪਟੀਸ਼ਨ ਰੱਦ ਕਰਤੀ ਹੈ, ਤਾਂ ਹੁਣ ਸੁਮੇਧ ਸੈਣੀ ਦਾ ਕੀ ਹਸ਼ਰ ਹੋਏਗਾ? ਉਹਨੂੰ ਟ੍ਰਾਇਲ ਫੇਸ ਕਰਨਾ ਪਏਗਾ ਜਾਂ ਗ੍ਰਿਫਤਾਰੀ ਹੋ ਸਕਦੀ ਹੈ? ਕੀ ਹੋ ਸਕਦਾ ਹੈ ਅੱਗੇ?
ਇਸ ਦੀ ਜ਼ਮਾਨਤ ਤਾਂ ਉਹਨੂੰ ਪਹਿਲੇ ਹੀ ਦੇ ਦਿੱਤੀ ਹੈ ਕੋਰਟ ਨੇ। ਦੇਖੋ, ਮੈਂ ਹੁਣ ਜਨਰਲ ਦੱਸਦਾ ਕਿ ਮੈਂ ਇੱਕ ਛੋਟਾ ਜਿਹਾ ਮੈਟਰ, ਇੱਥੇ ਛੋਟੇ ਛੋਟੇ ਮੈਟਰਸ ਕਰੀਦੇ ਨੇ। ਸੈਸ਼ਨ ਕੋਰਟਸ ਛੋਟੇ ਆਫੈਂਸਸ ਦੇ ਵਿੱਚ ਵੀ ਐਂਟੀਸਿਪੇਟਰੀ ਬੇਲ ਨਹੀਂ ਦਿੰਦੀਆਂ। ਪਰ ਮੈਂ ਬੜਾ ਹੈਰਾਨ ਹੈ ਕਿ ਇਸ ਬੰਦੇ ਨੂੰ ਟ੍ਰਿਪਲ ਮਰਡਰ ਕੇਸ ਦੇ ਵਿੱਚ ਵੀ ਹਾਈ ਕੋਰਟ ਰਿਲੀਫ ਦੇ ਦਿੰਦੀ ਹੈ, ਐਂਟੀਸਿਪੇਟਰੀ ਬੇਲ ਦੇ ਦਿੰਦੀ ਹੈ। ਇੰਨਾ ਬਰੂਟਲ ਕਿਲਿੰਗ ਹੈਗੀ ਹੈ ਇਹਦੀ, ਇਹਦੇ 'ਚ ਵੀ ਤਿੰਨ ਬੰਦੇ ਮਰਦੇ ਨੇ। ਪ੍ਰੋਫੈਸਰ ਮੁਲਤਾਨੀ ਦੀ ਮੌਤ ਹੁੰਦੀ ਹੈ। ਦਵਿੰਦਰਪਾਲ ਭੁੱਲਰ ਦੇ ਬਾਪ ਤੇ ਮਾਸੜ, ਇਸ ਕੇਸ ਦੇ ਵਿੱਚ ਤਿੰਨ ਬੰਦੇ ਕਤਲ ਹੁੰਦੇ ਨੇ ਫਿਰ। ਉਹਦੇ 'ਚ ਵੀ ਤਿੰਨ ਮਾਰਦਾ ਹੈ, ਇਹਦੇ 'ਚ ਵੀ ਤਿੰਨ ਬੰਦੇ ਮਾਰਦਾ ਹੈ। ਇਹਦੇ 'ਚ ਵੀ ਐਂਟੀਸਪੇਟਰੀ ਬੇਲ ਦੇ ਦਿੱਤੀ ਹੈ। ਸੋ ਜਿਹੜੀ ਸਿੱਖ ਪੜ੍ਹੇ ਲਿਖੇ ਲੋਕ ਨੇ, ਉਹ ਤੇ ਮਹਿਸੂਸ ਕਰਦੇ ਨੇ ਕਿ ਕਿਲਿੰਗ ਸਟੇਟ ਦੀ ਇੰਸਟੈਂਸ ਤੇ ਹੋਈਆਂ ਨੇ, ਸਟੇਟ ਦਾ ਬੈਕਅਪ ਹੈ। ਕਿਉਂਕਿ ਜਦੋਂ ਸਟੇਟ ਨੇ ਇਹਨਾਂ ਕੋਲ ਸਿੱਖਾਂ ਦੀਆਂ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕਰਾਈਆਂ ਨੇ, ਉਹਨਾਂ ਨੇ ਇਹਨੂੰ ਡਰਾਇੰਗ ਰੂਮਸ ਬਿਠਾ ਕੇ ਇਮਿਊਨਿਟੀ ਦਿੱਤੀ ਹੈ ਕਿ ਤੇਰੀ ਵਾਹ ਵੱਲ ਕੋਈ ਨਹੀਂ ਦੇਖੇਗਾ। ਤੇ ਉਹ ਜਿਹੜੀ ਕਮਿਟਮੈਂਟ ਹੈ ਸਟੇਟ ਇਹਦੇ ਨਾਲ ਪੂਰਾ ਕਰ ਰਹੀ ਹੈ ਤੇ ਕੋਈ ਕੁਝ ਨਹੀਂ ਬਣ ਰਿਹਾ। ਹੁਣ ਨੰਬਰ ਆਫ ਕੇਸਸ ਨੇ ਜੀ, ਮੈਂ ਤੁਹਾਨੂੰ ਦੱਸਦਾ, ਇਹ ਤਾਂ ਦੋ ਕੇਸਸ ਇਹਦੇ ਖਿਲਾਫ ਦਰਜ ਹੋ ਗਏ। ਹਾਈ ਕੋਰਟ ਦੇ ਜੱਜ ਦੇ ਘਰੇ ਤੁਸੀਂ ਬਰਾਤ ਲੈ ਕੇ ਜਾਂਦੇ ਹੋ, ਤੁਸੀਂ ਉਹਨੂੰ ਓਪਨ ਕੋਰਟ 'ਚ ਡਰਾਉਂਦੇ ਹੋ। ਅਜੇ ਤੱਕ 95 ਤੋਂ ਲੈ ਕੇ ਤੁਸੀਂ ਦੇਖੋ ਕਿ 29 ਸਾਲ ਹੋ ਗਏ ਨੇ, ਕੋਈ ਇਸ ਹਾਈ ਕੋਰਟ ਦੀ ਵੀ ਜ਼ਰੂਰਤ ਨਹੀਂ ਪਈ ਕਿ ਉੱਤੇ FIR ਕਰੀਏ, ਉਹਨੂੰ ਅਰੈਸਟ ਕਰੀਏ। ਤੇ ਫਿਰ ਇੱਕ ਸਰਕਾਰ ਦਾ ਰੂਲ ਹੈ, 1998 ਦੇ ਵਿੱਚ ਇੱਕ DIG Garcha ਸੀ ਮੋਗੇ ਦੇ ਵਿੱਚ। ਉਹ ਕਿਸੇ ਕੇਸ ਫਸ ਜਾਂਦਾ ਹੈ ਤੇ ਪੰਜਾਬ ਸਰਕਾਰ ਇੱਕ ਸਰਕੂਲਰ ਇਸ਼ੂ ਕਰਦੀ ਹੈ ਕਿ ਜਿਹੜਾ ਵੀ ਪੰਜਾਬ ਪੁਲਿਸ ਦਾ ਅਫਸਰ ਜਿਹਦੇ ਖਿਲਾਫ ਚਾਰਜ ਸ਼ੀਟ ਫਾਈਲ ਹੋ ਗਈ ਹੈ, ਉਹਨੂੰ ਕੋਈ ਪ੍ਰਮੋਸ਼ਨ ਨਹੀਂ ਦਿੱਤੀ ਜਾਏਗੀ। ਤੇ ਹੁਣ ਪੰਜਾਬ ਸਰਕਾਰ ਦੇ ਵਿੱਚ ਕਿਸੇ ਨੇ ਇਹ ਨਹੀਂ ਪੁੱਛਿਆ ਹੈ ਕਿ 1998 ਤੋਂ ਲੈ ਕੇ ਹੁਣ ਜਿਹੜੀਆਂ ਸੁਮੇਧ ਸੈਣੀ ਨੂੰ ਪ੍ਰਮੋਸ਼ਨਸ ਦਿੱਤੀਆਂ ਨੇ, ਉਹ IG ਬਣਿਆ ਹੈ, ADGP ਬਣਿਆ ਹੈ, ਉਹਨੂੰ ਵਿਜੀਲੈਂਸ ਦਾ ਕਮਿਸ਼ਨਰ ਲਾਇਆ ਹੈ, ਉਹਨੂੰ DGP ਲਾਇਆ, ਉਹ ਕਿਵੇਂ ਲਾਤਾ ਹੈ? ਉਹ ਜਿਹੜੀਆਂ ਗਾਈਡਲਾਈਨ ਸੀ ਗਰਚੇ ਦੇ ਕੇਸ ਵਿੱਚ, ਉਹ ਪੰਜਾਬ ਸਰਕਾਰ ਦੀਆਂ ਸੀ। ਤੇ ਜਿਹਨਾਂ ਬੰਦਿਆਂ ਨੇ ਉਹ ਵਾਇਲੇਸ਼ਨ ਕੀਤੀ ਹੈ, ਸਰਕਾਰ ਨੇ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਲਿਆ ਹੈਗਾ?
ਪਰ ਸਰ, 95 ਤੋਂ ਲੈ ਕੇ 91 ਦੀ ਗੱਲ ਕਰ ਲਈਏ, ਹੁਣ ਤੱਕ ਤਿੰਨ ਸਰਕਾਰਾਂ ਬਦਲ ਚੁੱਕੀਆਂ ਨੇ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਹੁਣ ਇੱਕ ਨਵੀਂ ਸਰਕਾਰ ਬਣੀ ਆਮ ਆਦਮੀ ਪਾਰਟੀ। ਜਦੋਂ ਇੰਨੇ ਕ੍ਰਿਮੀਨਲ ਕੇਸਿਸ ਸਾਹਮਣੇ ਆ ਰਹੇ ਨੇ ਇੱਕ ਵਿਅਕਤੀ ਦੇ ਖਿਲਾਫ, ਕਿਉਂਕਿ ਜਦੋਂ ਵੀ ਅਸੀਂ ਸੁਮੇਧ ਸੈਣੀ ਦਾ ਨਾਮ ਲੈਂਦੇ ਹਾਂ ਤਾਂ ਬਹੁਤ ਸਾਰੇ ਵਿਵਾਦ, ਕਿੰਨੇ ਤਾਂ ਤੁਸੀਂ ਦੱਸ ਦਿੱਤੇ ਕਿ ਸੈਣੀ ਮੋਟਰਸ ਵਾਲਾ ਹੋ ਗਿਆ, ਬਲਵੰਤ ਸਿੰਘ ਮੁਲਤਾਨੀ ਵਾਲਾ ਹੋ ਗਿਆ, ਹਾਈ ਕੋਰਟ ਦੇ ਜੱਜ ਦੇ ਘਰ ਦੇ ਬਾਹਰ ਸਿਹਰਾ ਬੰਨ੍ਹ ਕੇ ਜਾਣਾ, ਭੇਜਣਾ, ਬਹੁਤ ਸਾਰੇ ਵਿਵਾਦ ਸੁਮੇਧ ਸੈਣੀ ਦੇ ਟੈਨੂਅਰ ਨਾਲ ਜੁੜੇ ਹੋਏ ਨੇ। ਪਰ ਤਿੰਨ ਸਰਕਾਰਾਂ ਬਦਲਣ ਤੋਂ ਬਾਅਦ ਵੀ ਅੱਜ ਤੱਕ ਸੁਮੇਧ ਸੈਣੀ, ਜਿਵੇਂ ਤੁਸੀਂ ਕਿਹਾ ਕਿ ਉਹਦੀ ਹਵਾ ਵੱਲ ਵੀ ਕੋਈ ਵੇਖ ਨਹੀਂ ਸਕਿਆ, ਕਿਉਂ?
ਦੇਖੋ, ਅਸੀਂ ਤੇ ਸੋਚਦੇ ਹਾਂ ਕਿ ਇਹ ਜਿਹੜੇ ਆਫੀਸਰ ਨੇ, IPS ਅਫਸਰ ਨੇ, ਪੜ੍ਹੇ ਲਿਖੇ ਨੇ, ਇਹਨਾਂ ਨੂੰ ਪਤਾ ਹੈ ਕਿ ਜੇ ਮਰਡਰ ਕਰਾਂਗੇ ਤਾਂ ਉਹਦੀ ਸਜ਼ਾ ਕਤਲ ਹੈ। ਇਹਨਾਂ ਨੂੰ ਸਟੇਟ ਨੇ ਇਮਿਊਨਿਟੀ ਦਿੱਤੀ ਹੈ ਕਿ ਤੁਸੀਂ ਕਤਲ ਕਰੋ, ਜੁਡੀਸ਼ਰੀ ਸਾਡੀ ਹੈਗੀ ਹੈ, ਸਿਸਟਮ ਸਾਡਾ ਹੈ, ਤੁਹਾਡੇ ਵੱਲ ਕੋਈ ਵੇਖੇਗਾ ਨਹੀਂ। ਇਹ ਤਾਂ ਤਿੰਨ ਕੇਸ ਤਾਂ ਔਨ ਰਿਕਾਰਡ ਨੇ, ਨੰਬਰ ਆਫ ਕੇਸਸ ਨੇ। ਜਦ ਮੈਂ ਇਸ ਸੁਮੇਧ ਸੈਣੀ ਦੇ ਖਿਲਾਫ ਕੇਸ ਕਰ ਰਿਹਾ ਸੀ ਤੇ ਇੱਕ ਨਿਹੰਗ ਮੇਰੇ ਕੋਲ ਆਇਆ ਇੱਥੇ ਕੋਰਟ 'ਚ। ਮੈਨੂੰ ਕਹਿੰਦਾ, ਵਕੀਲ ਸਾਹਿਬ, ਮੇਰੇ ਮਨ ਤੇ ਬੜਾ ਬੋਝ ਹੈਗਾ, ਮੈਂ ਕਨਫੈਸ਼ਨਸ ਕਰਨੀਆਂ ਚਾਹੁੰਦਾ ਹਾਂ।
ਜਦੋਂ ਕਹਿੰਦਾ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਫੈਮਿਲੀ ਨੂੰ ਸ਼ੂਟ ਕੀਤਾ ਹੈ, ਪੰਜ ਜਣਿਆਂ ਨੂੰ ਜਿਉਂਦਿਆਂ ਨੂੰ ਉੱਥੇ ਮਾਰਿਆ ਇਹਨਾਂ ਨੇ, ਉਦੋਂ ਮੈਂ ਪੂਲੇ ਦੇ ਨਾਲ ਸੀ। ਤੇ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਇੱਕ ਭੈਣ ਹੈ ਸੁਰਿੰਦਰ ਕੌਰ, ਉਹਦਾ 5.5 ਸਾਲ ਦਾ ਹੈਂਡੀਕੈਪਡ ਬੱਚਾ ਸੀ। ਉਹਨੇ ਲੁਕਣ ਦੀ ਕੁਰਸੀ ਥੱਲੇ ਲੁਕਣ ਦੀ ਕੋਸ਼ਿਸ਼ ਕੀਤੀ, ਉਹਨੂੰ ਪੂਲੇ ਨੇ ਲੱਤ ਤੋਂ ਫੜ ਕੇ ਜਿਉਂਦਿਆਂ ਅੱਗ ਲਾ ਕੇ ਮਾਰਿਆ। ਸੋ ਸੁਮੇਧ ਸੈਣੀ ਦੇ ਕਹਿਣ ਤੇ ਜਿਹੜਾ ਸੀ ਬਲਵਿੰਦਰ ਜਟਾਣੇ ਦਾ ਸਾਰਾ ਪਰਿਵਾਰ ਮਾਰਿਆ ਗਿਆ। ਅੱਜ ਇੰਨੇ ਸਾਲ ਹੋ ਗਏ ਨੇ, ਸਟੇਟ ਨੇ ਕੋਈ ਉਹਦੀ ਇਨਵੈਸਟੀਗੇਸ਼ਨ ਨਹੀਂ ਕੀਤੀ, ਕੋਈ ਦੋਸ਼ੀ ਨਹੀਂ ਲੱਭਿਆ ਹੈਗਾ। ਐਵੇਂ ਹੀ ਜਿਹੜੇ ਅੱਜਕੱਲ ਪੁਰਤਗਾਲ ਦੇ ਵਿੱਚ ਜਿਨ੍ਹਾਂ ਦੀ ਐਕਸਟ੍ਰੈਡੀਸ਼ਨ ਮੰਗੀ ਸੀ ਇਹਨਾਂ ਨੇ, ਭਾਈ ਪਰਮਜੀਤ ਸਿੰਘ ਪੰਮਾ ਹੈ, ਉਹਦੇ ਬ੍ਰਦਰ ਨੂੰ ਵੀ ਇਹਨੇ ਮਾਰਿਆ ਹੈਗਾ। ਫਿਰ ਇੱਕ ਸੀ ਬੀਬੀ ਬੁਲਾਰਾ ਹੁੰਦੀ ਸੀ, ਜਿਹੜੇ ਰਜਿੰਦਰ ਕੌਰ ਬੁਲਾਰਾ, ਜਿਹੜੀ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਸੀ, ਉਹਦੇ ਹਸਬੈਂਡ ਸੀ ਪ੍ਰੋਫੈਸਰ ਬੁਲਾਰਾ, ਰਜਿੰਦਰ ਸਿੰਘ ਬੁਲਾਰਾ ਹੀ ਉਹਨਾਂ ਦਾ ਨਾਮ ਵੀ ਸੀ। ਉਹਨੂੰ ਇੱਥੇ ਚੰਡੀਗੜ੍ਹ ਚੋਂ ਇਹਨੇ ਕਿਡਨੈਪ ਕੀਤਾ ਹੈ, ਉਹਨੂੰ ਮਾਰਿਆ ਹੈ ਤੇ ਉਹਨੂੰ ਰੋੜ ਦਿੱਤਾ ਹੈ। ਇੱਕ ਬੜੇ ਪ੍ਰੋਮੀਨੈਂਟ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਲੀਡਰ ਨੇ ਡਾਕਟਰ ਭਗਵਾਨ ਸਿੰਘ, ਉਹ ਜਦੋਂ ਇੱਥੇ ਚੰਡੀਗੜ੍ਹ ਪੁਲਿਸ ਹਿਰਾਸਤ ਵਿੱਚ ਸੀ, ਸੁਮੇਧ ਸੈਣੀ ਚੰਡੀਗੜ੍ਹ ਦਾ ਐਸਐਸਪੀ ਸੀ, ਉਹਨੇ ਇਹ ਗੱਲਾਂ ਉਹਨੂੰ ਉੱਥੇ ਕਹੀਆਂ ਨੇ ਕਿ ਮੈਂ ਪ੍ਰੋਫੈਸਰ ਬੁਲਾਰੇ ਨੂੰ ਵੀ ਮਾਰਿਆ ਹੈ, ਹਨਾ, ਮੈਂ ਆ ਵੀ ਮਾਰੇ ਨੇ ਤੇ ਮੈਂ ਤੈਨੂੰ ਐਦਾਂ ਹੀ ਰੋੜ ਦੇਣਾ, ਤੇਰੀ ਲਾਸ਼ ਨਹੀਂ ਲੱਭਣੀ ਹੈਗੀ।
ਇਹ ਸੁਮੇਧ ਸੈਣੀ ਨੇ ਕਿਹਾ?
ਸੁਮੇਧ ਸੈਣੀ ਨੇ ਡਾਕਟਰ ਭਗਵਾਨ ਸਿੰਘ ਨੂੰ ਆਪ ਕਹੀਆਂ। ਡਾਕਟਰ ਭਗਵਾਨ ਸਿੰਘ ਜਿਉਂਦੇ ਜਾਗਦੇ ਨੇ ਇੱਥੇ। ਫਿਰ ਡਾਕਟਰ ਭਗਵਾਨ ਸਿੰਘ ਜਦੋਂ ਜੇਲ੍ਹ ਚੋਂ ਬਾਹਰ ਆਏ ਨੇ, ਉਹਨਾਂ ਨੇ 1998 ਚ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ ਇਹ ਸਾਰੀਆਂ ਗੱਲਾਂ ਲੈ ਕੇ ਚਿੱਠੀ ਲਿਖੀ ਹੈ। ਉਸ ਤੋਂ ਬਾਅਦ ਉਹਨਾਂ ਨੇ ਇੱਕ ਚਿੱਠੀ 2001 2007 ਚ ਪੰਜਾਬ ਸਟੇਟ ਹਿਊਮਨ ਰਾਈਟਸ ਕਮਿਸ਼ਨ ਨੂੰ ਵੀ ਲਿਖੀ ਹੈ, ਪਰ ਹਿਊਮਨ ਰਾਈਟਸ ਕਮਿਸ਼ਨ ਨੇ ਵੀ ਅਜੇ ਤੱਕ ਇਹਨਾਂ ਦੋ ਇਨਸੀਡੈਂਟਸ ਦੇ ਉੱਪਰ ਕੋਈ ਰੀਓਪਨਿੰਗ ਨਹੀਂ ਕੀਤੀ। ਸੋ ਤੁਸੀਂ ਇਹ ਦੇਖੋ ਕਿ ਕਿੰਨਾ ਪ੍ਰੈਸ਼ਰ ਹੈਗਾ ਹੈ, ਜੁਡੀਸ਼ਰੀ ਸਿਸਟਮ ਸਾਰਾ ਇਹਦੇ ਡਰ ਹੇਠ ਹੈ। ਜੇ ਉਹਦੀ ਸਪੋਰਟ ਨਾ ਹੋਏ ਇਹ ਬੰਦੇ ਦੇ ਖਿਲਾਫ, ਜੇ ਦੇਖੋ ਨਾ, ਜੇ ਹਿਟਲਰ ਤੇ ਉਹਦੇ ਨਾਲ ਜਿਹੜੇ ਪੁਲਿਸ ਅਫਸਰ ਸੀ ਜਿਨ੍ਹਾਂ ਨੇ ਉਦੋਂ ਜੂਸ ਦੇ ਉੱਪਰ ਜ਼ੁਲਮ ਕੀਤਾ ਹੈ ਜਰਮਨ ਦੇ ਵਿੱਚ, ਉਹਨਾਂ ਨੂੰ ਇੱਕ 95 96 ਸਾਲ ਦੇ ਫੋਟੋਗ੍ਰਾਫਰ ਨੂੰ ਇਜ਼ਰਾਈਲ ਦੇ ਵਿੱਚ ਵਾਰ ਕ੍ਰਾਈਮਸ ਦੇ ਹੇਠ ਉਹਨਾਂ ਨੇ ਸਜ਼ਾ ਕੀਤੀ ਹੈ, ਜਰਮਨ ਤੋਂ ਚੱਕ ਕੇ ਲੈ ਕੇ ਗਏ ਨੇ। ਤੇ ਜਿਹੜਾ ਮੈਨੂੰ ਉਹਦਾ ਅਫਸਰ ਦਾ ਨਾਂ ਭੁੱਲ ਗਿਆ, ਜਿਹੜਾ ਹੈਮਲਰ ਸਮਥਿੰਗ ਐਵੇਂ ਦਾ ਨਾਂ ਸੀ, ਜਿਹੜਾ ਬਹੁਤ ਵੱਡਾ ਪੁਲਿਸ ਅਫਸਰ ਸੀ ਉਹਦੇ ਨਾਲ ਹਿਟਲਰ, ਉਹਨਾਂ ਨੂੰ ਵਾਰ ਕ੍ਰਾਈਮਸ ਦੇ ਹੇਠ ਸਜ਼ਾ ਹੋਈਆਂ ਨੇ। ਇੱਥੇ ਜਿਨ੍ਹਾਂ ਬੰਦਿਆਂ ਨੇ ਪੰਜਾਬ 'ਚ ਜ਼ੁਲਮ ਕੀਤਾ, ਚਾਹੇ ਉਹ ਸੁਮੇਧ ਸੈਣੀ ਹੈ, ਚਾਹੇ ਉਹ ਕੇਪੀਐਸ ਗਿੱਲ ਹੈ, ਇਹਨਾਂ ਨੂੰ ਰਿਵਾਰਡਸ ਮਿਲੇ ਨੇ, ਪ੍ਰਮੋਸ਼ਨਸ ਮਿਲੀਆਂ ਨੇ, ਆਊਟ ਆਫ ਦਾ ਵੇ ਮਿਲੀਆਂ ਨੇ। ਹੁਣ ਤੁਹਾਨੂੰ ਦੱਸਿਆ ਕਿ 1998 ਦਾ ਸਰਕੂਲਰ ਹੈ, ਪੰਜਾਬ ਸਰਕਾਰ ਦਾ ਕਾਨੂੰਨ ਹੈ ਕਿ ਜਦੋਂ ਜਿਹੜੇ ਬੰਦੇ ਦੇ ਖਿਲਾਫ ਚਾਰਜ ਸ਼ੀਟ ਫਰੇਮ ਹੋ ਗਈ, ਉਹਨੂੰ ਪ੍ਰਮੋਟ ਨਹੀਂ ਕੀਤਾ ਜਾ ਸਕਦਾ। ਤੁਸੀਂ ਇਸ ਬੰਦੇ ਨੂੰ ਵੇਖੋ, ਐਸਐਸਪੀ ਤੋਂ ਲੈ ਕੇ ਡੀਜੀਪੀ ਵੀ ਲਾਤਾ ਹੈ।
ਔਰ ਉਸ ਵੇਲੇ ਬਾਦਲ ਸਰਕਾਰ ਹੀ ਸੀ ਜਦੋਂ ਸਰਕੂਲਰ ਜਾਰੀ ਹੋਇਆ।
ਹਾਂ, ਇਹ ਬਾਦਲ ਸਰਕਾਰ ਦਾ ਸਰਕੂਲਰ ਸੀ ਤੇ ਬਾਦਲ ਸਰਕਾਰ ਨੇ ਉਹਨੂੰ ਡੀਜੀਪੀ ਲਾਇਆ ਤੇ ਜਿਹੜਾ ਵਿਜੀਲੈਂਸ ਦਾ ਕਮਿਸ਼ਨਰ ਸੀ, ਉਹ ਵੀ ਬਾਦਲ ਗਵਰਨਮੈਂਟ ਨੇ ਲਾਇਆ ਹੈ।
2012 ਚ ਡੀਜੀਪੀ ਬਣਾਇਆ। ਠੀਕ ਹੈ। ਬਲਵੰਤ ਸਿੰਘ ਮੁਲਤਾਨੀ ਕੇਸ ਦੀ ਗੱਲ ਕਰੀਏ ਤਾਂ ਹੁਣ ਤੱਕ 33 ਸਾਲ ਦੇ ਵਿੱਚ ਕਿੱਥੇ ਕਿੱਥੇ ਜਿਹੜੀ ਪਟੀਸ਼ਨਸ ਨੇ, ਅਪੀਲਸ ਨੇ, ਉਹ ਬਲਵੰਤ ਸਿੰਘ ਮੁਲਤਾਨੀ ਫੈਮਿਲੀ ਦੇ ਵੱਲੋਂ ਕੀਤੀਆਂ ਗਈਆਂ ਨੇ?
ਦੇਖੋ, ਇਹ 2009 ਚ ਸੁਓ ਮੋਟੋ ਹੋਇਆ ਸੀ ਜਸਟਿਸ ਮਹਿਤਾਬ ਸਿੰਘ ਗਿੱਲ ਹੋਣਾ ਵੱਲੋਂ। ਉਸ ਤੋਂ ਬਾਅਦ ਉਹਨਾਂ ਨੇ ਸੀਬੀਆਈ ਦੇ ਉਹਨਾਂ ਦੀ ਡਾਇਰੈਕਸ਼ਨਸ ਦੇ ਉੱਪਰ ਐਫਆਈਆਰ ਇਹਦੇ ਖਿਲਾਫ ਦਰਜ ਕੀਤੀ ਸੀ ਸੁਮੇਧ ਸੈਣੀ ਦੇ। ਉਹ ਐਫਆਈਆਰ ਨੂੰ ਇਹਨੇ ਸੁਪਰੀਮ ਕੋਰਟ ਚੈਲੰਜ ਕਰ ਲਿਆ ਤੇ ਉਹ ਟੈਕਨੀਕਲ ਗਰਾਊਂਡਸ ਤੇ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਪਰਿਵਾਰ ਕੋਲੇ ਲਿਬਰਟੀ ਹੈਗੀ, ਉਹ ਚੈਲੰਜ ਕਰ ਸਕਦੇ ਨੇ। ਉਸ ਐਫਆਈਆਰ ਨੂੰ ਚੈਲੰਜ ਦੋ ਤਰ੍ਹਾਂ ਕਰ ਸਕਦੇ, ਤਿੰਨ ਬੰਦੇ ਕਰ ਸਕਦੇ ਸੀ। ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਫੈਮਿਲੀ, ਦੂਸਰੇ ਨੰਬਰ ਤੇ ਉਹਨੂੰ ਚੈਲੰਜ ਕਰਦਾ ਸੀ ਕਿ ਪ੍ਰੋਫੈਸਰ ਭੁੱਲਰ ਦੇ ਮਾਸੜ ਜੀ ਜਿਨ੍ਹਾਂ ਦਾ ਕਤਲ ਹੋਇਆ, ਤੀਸਰੇ ਮੁਲਤਾਨੀ ਦਾ ਪਰਿਵਾਰ ਸੀ। ਇਹਨਾਂ ਤਿੰਨਾਂ ਦੇ ਵਿੱਚ ਹੀ, ਕਿਉਂਕਿ ਸੁਮੇਧ ਨੂੰ ਲੱਗਦਾ ਸੀ ਕਿ ਆਮ ਬੰਦਿਆਂ ਨੂੰ ਲੱਗਦਾ ਹੈ ਕਿ ਇਹ ਇੰਨਾ ਪਾਵਰਫੁਲ ਹੈ, ਸਟੇਟ ਇਹਦੀ ਬੈਕਅਪ ਤੇ ਹੈ, ਇਹਦੇ ਖਿਲਾਫ ਕੁਝ ਹੋਣਾ ਤੇ ਹੈ ਨਹੀਂ। ਉਸੇ ਕਰਕੇ ਮੈਨੂੰ ਲੱਗਦਾ ਹੈ ਕਿ ਬਹੁਤਾ ਸਟਰੋਂਗਲੀ ਪਰਿਵਾਰਾਂ ਨੇ ਨਵੇਂ ਪਰਚਿਆਂ ਦੇ ਡਰ ਤੋਂ ਇਹਨੂੰ ਪਰਸਿਊ ਨਹੀਂ ਕੀਤਾ। ਤੁਸੀਂ ਦੇਖੋ, ਇੱਥੋਂ ਤਾਂ ਹਾਈ ਕੋਰਟ ਦੇ ਜੱਜ ਇਹਦੇ ਕੋਲ ਡਰ ਗਏ। ਇੱਥੋਂ ਦੀ ਹਾਈ ਕੋਰਟ 'ਚ ਅੱਜ 29 ਸਾਲ ਹੋ ਗਏ ਨੇ ਜਿੱਥੇ ਅਸੀਂ ਖੜੇ ਹਾਂ, ਇਹਨਾਂ ਕੋਈ ਜ਼ਰੂਰਤ ਨਹੀਂ ਪਈ ਉਹਦੇ ਖਿਲਾਫ ਕੋਈ ਪਰਚਾ ਦਰਜ ਕਰਨ ਦੀ।
ਪਰ ਹੁਣ ਤਾਂ ਸੁਮੇਧ ਸੈਣੀ ਕਿਸੇ ਵੱਡੀ ਪਾਵਰਫੁਲ ਪੋਸਟ ਤੇ ਨਹੀਂ ਹੈ, ਹੁਣ ਤਾਂ ਇੱਕ ਆਮ ਇਨਸਾਨ ਵਾਂਗੂ ਹੀ ਹੈ।
ਦੇਖੋ, ਸਟੇਟ ਦਾ ਇੰਟਰਸਟ ਹੈਗਾ ਕਿ ਜਿਵੇਂ ਉਹਨਾਂ ਨੂੰ ਇਹ ਹੈ ਕਿ ਜਿੰਨਾ ਚਿਰ ਇਹ ਜਿਉਂਦਾ ਹੈ, ਟ੍ਰਾਇਲਸ ਨੂੰ ਡਿਲੇ ਕਰੀਏ। ਹੁਣ 58 ਤੇ ਰਿਟਾਇਰ ਹੁੰਦਾ ਹੈ, ਅੱਜ ਰਿਟਾਇਰਮੈਂਟ ਹੋਇਆਂ ਨੂੰ ਵੀ 18 ਤੋਂ ਬਾਅਦ ਇਹਨੂੰ 6 ਸਾਲ ਹੋ ਗਏ, ਅਜੇ ਤੱਕ ਟ੍ਰਾਇਲ ਸ਼ੁਰੂ ਨਹੀਂ ਹੋਏ। ਤੇ ਜੇ ਇਦਾਂ ਟ੍ਰਾਇਲ 30 ਸਾਲ ਚੱਲ ਗਏ ਤੇ ਫਿਰ ਇਹਨੂੰ ਕਨਵਿਕਸ਼ਨ ਕਿਹਨੇ ਦੇਖਣੀ ਹੈ? ਸੋ ਜਿਹੜੇ ਜਸਟਿਸ ਮਾਈਂਡਡ ਲੋਕ ਨੇ, ਉਹ ਤਾਂ ਚਾਹੁੰਦੇ ਨਹੀਂ ਕਿ ਟ੍ਰਾਇਲ ਹੋਏ, ਅਦਾਲਤ ਇਹਨੂੰ ਸਜ਼ਾ ਦੇ। ਤੇ ਹੁਣ ਦੇਖੋ, ਸੈਣੀ ਮੋਟਰਸ ਦੇ ਵਿੱਚ 104 ਸਾਲ ਦੀ ਉਹਦੀ ਮਦਰ ਸੀ, ਜਿਹੜੀ ਇਹ ਦੇਖਦਿਆਂ ਮਰ ਗਈ ਕਿ ਮੈਂ ਜਸਟਿਸ ਹੁੰਦਾ ਦੇਖਣਾ, ਪਰ ਉਹ ਵਿਚਾਰੀ ਓਲਡ ਏਜ ਕਰਕੇ ਖਤਮ ਹੋ ਗਈ।
ਸਿਮਰਨ ਜੀ, ਆਪਣੀ ਪੂਰੀ ਵਾਰਤਾਲਾਪ ਤੋਂ ਬਹੁਤ ਸਾਰੇ ਸਵਾਲ ਉੱਠਦੇ ਨੇ। ਤੁਸੀਂ ਬਹੁਤ ਸਾਰੇ ਕੇਸਿਸ ਗਿਣਵਾਏ, ਸੈਣੀ ਮੋਟਰਸ ਵਾਲਾ, ਬਲਵਿੰਦਰ ਜਟਾਣਾ ਦੀ ਫੈਮਿਲੀ ਵਾਲਾ, ਹੁਣ ਬਲਵੰਤ ਸਿੰਘ ਮੁਲਤਾਨੀ ਦੀ ਆਪਾਂ ਗੱਲ ਕਰ ਰਹੇ ਹਾਂ, ਹੋਰ ਵੀ ਬਹੁਤ ਸਾਰੇ ਕੇਸਿਸ ਨੇ ਜਿਹੜੇ ਹੌਲੀ ਹੌਲੀ ਪਰਤਾਂ ਖੁੱਲਦੀਆਂ ਰਹੀਆਂ।
ਇੰਨੇ ਕੇਸਿਸ ਹੋਣ ਦੇ ਬਾਵਜੂਦ ਵੀ ਸਰਕਾਰ ਕਿਉਂ ਮਜਬੂਰ ਹੈ? ਹੁਣ ਤੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਕੋਈ ਸਟਰੋਂਗ ਪੋਸਟ ਵੀ ਨਹੀਂ ਹੈਗੀ ਸੁਮੇਧ ਸੈਣੀ ਕੋਲ, ਕੋਈ ਬਹੁਤਾ ਪਾਵਰਫੁਲ ਅਹੁਦਾ ਵੀ ਨਹੀਂ ਹੈ, ਹੁਣ ਤੇ ਰਿਟਾਇਰ ਵੀ ਹੈ, ਫਿਰ ਵੀ ਸਰਕਾਰ ਦੀ ਕੀ ਮਜਬੂਰੀ ਹੈ? ਕਿਉਂ ਕੋਈ ਟ੍ਰਿਬਿਊਨਲ ਨਹੀਂ ਬਣਾਇਆ ਜਾਂਦਾ, ਕੋਈ ਜਿਵੇਂ ਸਿੱਟ ਬਣਾਈ ਜਾਂਦੀ ਹੈ ਜਾਂਚ ਦੇ ਲਈ, ਕੁਝ ਵੀ ਇਦਾਂ ਦਾ ਕਿਉਂ ਨਹੀਂ ਕੀਤਾ ਜਾ ਰਿਹਾ?
ਤੁਸੀਂ ਦੇਖੋ ਕਿ ਜਦੋਂ ਮੁਲਤਾਨੀ ਸਾਹਿਬ ਦਾ ਕੇਸ ਚੱਲ ਰਿਹਾ ਸੀ, ਇਸ ਬੰਦੇ ਕੋਲ ਸਪੈਸ਼ਲ ਸਿਕਿਉਰਿਟੀ ਕਵਰ ਹੈ, ਬਹੁਤ ਟੌਪ ਕਮਾਂਡੋਜ਼ ਇਹਦੇ ਨਾਲ ਨੇ। ਇਹ ਬੰਦਾ ਕਮਾਂਡੋਜ਼ ਚੋਂ ਐਸਕੇਪ ਕਿਵੇਂ ਕਰ ਸਕਦਾ ਹੈ? ਇਹਦੀ ਅਰੈਸਟ ਨਹੀਂ ਹੋਈ ਹੈ, ਹਿਮਾਚਲ ਚਲਾ ਗਿਆ ਹੈ, ਹਿਮਾਚਲ ਤੋਂ ਦਿੱਲੀ ਚਲਾ ਗਿਆ ਹੈ। ਸਰਕਾਰ ਨੇ ਨਾ ਹੀ ਇਹਦੀ ਸਿਕਿਉਰਿਟੀ ਦੇ ਕਿਸੇ ਅਫਸਰ ਦੇ ਖਿਲਾਫ ਕਾਰਵਾਈ ਕੀਤੀ। ਜਦੋਂ ਤੁਸੀਂ ਸਿਕਿਉਰਿਟੀ ਕਿਸੇ ਬੰਦੇ ਨੂੰ ਦਿੰਦੇ ਹੋ, ਉਹਦੇ ਉੱਪਰ ਬਹੁਤ ਕਲੀਅਰ ਹੁੰਦਾ ਹੈ ਕਿ ਤੁਸੀਂ ਉਹਦੇ 24 ਘੰਟੇ ਨਾਲ ਰਹਿਣਾ ਹੁੰਦਾ, ਉਹ ਤੁਹਾਡੀ ਸਿਕਿਉਰਿਟੀ ਕਵਰ ਤੋਂ ਬਿਨਾਂ ਨਹੀਂ ਜਾ ਸਕਦਾ। ਜੇ ਕੋਈ ਸਿਕਿਉਰਿਟੀ ਦਾ ਮਿਸਯੂਜ਼ ਕਰਦਾ ਹੈ, ਉਹ ਸਿਕਿਉਰਿਟੀ ਗਾਰਡਸ ਦੇ ਖਿਲਾਫ ਵੀ ਕਾਰਵਾਈ ਹੁੰਦੀ ਹੈ ਤੇ ਉਸ ਬੰਦੇ ਦੇ ਖਿਲਾਫ ਵੀ ਹੁੰਦੀ ਹੈ। ਦੀ ਮੈਂ ਤੇ ਪੰਜਾਬ ਗਵਰਨਮੈਂਟ ਨੇ, ਅਕਾਲੀ ਗਵਰਨਮੈਂਟ ਨੇ 1997 ਦੇ ਵਿੱਚ ਵਾਅਦਾ ਕੀਤਾ ਸੀ, ਆਪਦੇ ਮੈਨੀਫੈਸਟੋ 'ਚ ਕਿਹਾ ਸੀ ਕਿ ਜੇ ਤੁਸੀਂ ਪੰਜਾਬ ਦੇ ਲੋਕ ਅਕਾਲੀ ਦਲ ਬਾਦਲ ਦੀ ਸਰਕਾਰ ਬਣਾਉਂਦੇ ਨੇ, ਅਸੀਂ ਇੱਕ ਟਰੁੱਥ ਕਮਿਸ਼ਨ ਬਣਾਵਾਂਗੇ। ਉਹ ਟਰੁੱਥ ਕਮਿਸ਼ਨ ਕੰਪਲੇਂਟ ਸੁਣ ਕੇ ਤੇ ਜਿਹੜੇ ਇਸ ਕਿਸਮ ਦੇ ਕ੍ਰਿਮੀਨਲ ਪੁਲਿਸ ਅਫਸਰਸ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰੇਗਾ। ਉਹ ਭੱਜ ਗਏ। ਈਵਨ ਮੈਂ ਤੁਹਾਨੂੰ ਇੱਥੇ ਕੋਟ ਕਰਨਾ ਚਾਹੁੰਦਾ ਹਾਂ ਕਿ ਜਿਹੜਾ ਜਸਵੰਤ ਸਿੰਘ ਖਾਲੜਾ, ਜਿਹੜਾ ਹਿਊਮਨ ਰਾਈਟਸ ਐਕਟਿਵਿਸਟ ਸੀ, ਉਹ ਬਾਦਲ ਦਲ ਦੇ ਮਨੁੱਖੀ ਅਧਿਕਾਰ ਵਿੰਗ ਦਾ ਜਨਰਲ ਸਕੱਤਰ ਸੀ।
ਜਸਵੰਤ ਸਿੰਘ ਖਾਲੜਾ।
ਹਾਂਜੀ। ਉਹਦੀ ਕਿਲਿੰਗ ਵੀ ਐਵੇਂ ਕੇਪੀਐਸ ਗਿੱਲ ਦੇ ਕਹਿਣ ਤੇ ਅਜੀਤ ਸਿੰਘ ਸੰਧੂ ਨੇ ਕੀਤੀ ਹੈ। ਤੇ ਤੁਸੀਂ ਇਹ ਦੇਖੋ ਕਿ ਸਰਕਾਰ ਬਣਨ ਤੋਂ ਬਾਅਦ ਅਕਾਲੀ ਦਲ ਨੇ ਉਹਦੀ ਪੈਰਵਾਈ ਨਹੀਂ ਕੀਤੀ। ਈਵਨ ਉਹਦੇ ਜਿਹੜੇ ਬੰਦਿਆਂ ਨੂੰ, ਡੀਐਸਪੀ ਨੂੰ, ਐਸਐਚਓ ਨੂੰ, ਜਿਹਨਾਂ ਨੂੰ ਕਨਵਿਕਸ਼ਨਸ ਹੋਈ ਹੈ, ਗਵਰਨਰ ਨੇ ਇਹ ਰਿਕਮੈਂਡੇਸ਼ਨ ਦਿੱਤੀ ਹੈ ਕਿ ਇਹਨਾਂ ਨੂੰ ਪ੍ਰੀ ਮੈਚੁਰ ਰਿਲੀਜ਼ ਕਰ ਦਿਓ। ਤੇ ਹੁਣ ਜਿਹੜੀ ਪੰਜਾਬ ਦੀ ਗਵਰਨਮੈਂਟ ਹੈ, ਜਿਹੜਾ ਭਗਵੰਤ ਕਹਿੰਦਾ ਹੈ ਕਿ ਪੰਜਾਬ ਦੇ ਵਿੱਚ ਰੂਲ ਆਫ ਲਾਅ ਹੈਗਾ ਹੈ ਤੇ ਅਸੀਂ ਬਹੁਤ ਸਖਤ ਹੈ, ਅਸੀਂ ਕਿਸੇ ਨਾਲ ਡਿਸਕ੍ਰਿਮੀਨੇਸ਼ਨ ਨਹੀਂ ਕਰ ਰਹੇ। ਤੇ ਮੈਂ ਇਹ ਮਹਿਸੂਸ ਕਰਦਾ ਹਾਂ ਕਿ ਗਵਰਨਮੈਂਟ ਨੂੰ ਚਾਹੀਦਾ ਹੈ ਕਿ ਇਹਦੀਆਂ ਨੰਬਰ ਆਫ ਸ਼ਿਕਾਇਤਾਂ ਨੇ, ਇੱਕ ਟ੍ਰਿਬਿਊਨਲ ਬਣਾਉਣ, ਜਿਵੇਂ ਕਮਿਸ਼ਨ ਬਣੇ ਨੇ, ਜਿਵੇਂ ਬੇਅਦਬੀਆਂ ਦਾ ਕਮਿਸ਼ਨ ਬਣਿਆ ਹੈ। ਸੋ ਪੰਜਾਬ ਦੇ ਵਿੱਚ ਜਿਹੜੀ ਲੋਕਾਂ ਨਾਲ ਧੱਕਾਸ਼ਾਹੀ ਹੋਈ ਹੈ, ਜਿਹੜੇ ਲੋਕਾਂ ਤੇ ਜ਼ੁਲਮ ਹੋਇਆ ਹੈ, ਇਹ ਕਮਿਸ਼ਨ ਬਣਾ ਕੇ ਲੋਕਾਂ ਨੂੰ ਪੁੱਛਣ ਕਿ ਸੁਮੇਧ ਨੇ ਜਿਹੜੇ ਜਿਹੜੇ ਲੋਕਾਂ ਨੂੰ ਮਾਰਿਆ ਹੈ, ਉਹ ਲੋਕ ਐਵੀਡੈਂਸ ਲੈ ਕੇ ਆਉਣ, ਉਹ ਸ਼ਿਕਾਇਤਾਂ ਕਰਨ, ਉਹਦੇ ਉੱਪਰ ਜਿਹੜਾ ਕਮਿਸ਼ਨ ਟਾਈਮ ਬਾਉਂਡ ਸ਼ਿਕਾਇਤਾਂ ਨੂੰ ਸੁਣ ਕੇ ਨਿਪਟਾਰਾ ਕਰਕੇ, ਪਰਚੇ ਦਰਜ ਕਰਕੇ ਸਾਰੇ ਇਹਦੇ ਖਿਲਾਫ ਵੱਡਾ ਟ੍ਰਾਇਲ ਚਲਾਇਆ ਜਾਏ।
ਸਿਮਰਨ ਜੀ, ਕੀ ਸੁਮੇਧ ਸੈਣੀ ਨੂੰ ਹੁਣ ਤੱਕ ਬਚਾਉਣ ਦੇ ਵਿੱਚ ਸੈਂਟਰ ਗਵਰਨਮੈਂਟ ਦਾ ਵੀ ਹੱਥ ਹੈ?
ਦੇਖੋ, ਅਸੀਂ ਤਾਂ ਮਹਿਸੂਸ ਕਰਦੇ ਹਾਂ ਕਿ ਸੁਮੇਧ ਦੇ ਵਿਸ਼ੇ ਤੇ ਜੁਡੀਸ਼ਰੀ ਵੀ ਜਿਹੜੀ ਹੈ, ਉਹਦਾ ਜਿਹੜਾ ਰਵੱਈਆ ਹੈ, ਬੜਾ ਬਾਇਸਡ ਹੈ ਤੇ ਸੈਂਟਰ ਤੇ ਸਟੇਟ ਗਵਰਨਮੈਂਟਸ ਉਹਦੇ ਬਹੁਤ ਪ੍ਰਭਾਵ ਵਿੱਚ ਨੇ। ਤੇ ਸੋ ਇਹ ਹਰ ਪਾਸੋਂ ਇਹਨੂੰ ਸ਼ਹਿ ਮਿਲ ਰਹੀ ਹੈ। ਤੇ ਅਸੀਂ ਸੋਚਦੇ ਹਾਂ ਕਿ ਇਹਨੂੰ ਜਿਵੇਂ ਗਵਰਨਰ ਨੂੰ, ਜਿਵੇਂ ਜੱਜਸ ਨੂੰ ਇਮਿਊਨਿਟੀ ਹੁੰਦੀ ਹੈ ਕਿ ਤੇਰੇ ਖਿਲਾਫ ਕਾਰਵਾਈ ਨਹੀਂ ਹੋਣੀ, ਇਸ ਕਿਸਮ ਦੀ ਹਿਡਨ ਇਮਿਊਨਿਟੀ ਜਿਹੜੀ ਹੈ ਇਹਨਾਂ ਲੋਕਾਂ ਨੂੰ ਸਟੇਟ ਨੇ ਦਿੱਤੀ ਹੋਈ ਹੈ। ਤੇ ਜੇ ਇਸ ਕਿਸਮ ਦੇ ਲੋਕਾਂ ਦੇ ਖਿਲਾਫ ਤੁਸੀਂ ਐਕਸ਼ਨ ਨਹੀਂ ਲੈਂਦੇ, ਤੇ ਇਹ ਜਿਹੜਾ ਮੈਸੇਜ ਹੈ ਬਹੁਤ ਮਾੜਾ ਜਾਏਗਾ। ਅਸੀਂ ਕਹਿੰਦੇ ਹਾਂ ਕਿ ਅਸੀਂ ਸਭ ਤੋਂ ਵੱਡੀ ਡੈਮੋਕ੍ਰੇਸੀ ਹੈਗੇ ਹਾਂ ਵਰਲਡ ਦੇ ਵਿੱਚ, ਤੇ ਸਾਡੇ ਇੱਥੇ ਸੈਕੂਲਰਿਜ਼ਮ ਹੈਗਾ, ਕਿਸੇ ਨਾਲ ਰਿਲੀਜਨ, ਕਾਸਟ, ਕਰੀਡ ਦੇ ਆਧਾਰ ਤੇ ਵਿਤਕਰਾ ਨਹੀਂ ਹੁੰਦਾ। ਤੇ ਫਿਰ ਆਪਾਂ ਕਿਵੇਂ ਪ੍ਰੂਵ ਕਰਾਂਗੇ? ਤੇ ਇਹ ਜਿਹੜੀ ਕ੍ਰਿਮੀਨਲ ਕਿਸਮ ਦੀਆਂ, ਅਸੀਂ ਉਦੋਂ ਵੀ ਹਾਈ ਕੋਰਟ ਦੇ ਵਿੱਚ ਇਹ ਪਰੀ ਲਈ ਸੀ ਕਿ ਜਿਹੜੇ ਅਫਸਰਸ ਦੇ ਉੱਪਰ ਹਿਊਮਨ ਰਾਈਟਸ ਦੀ ਵਾਇਓਲੇਸ਼ਨਸ ਦੇ ਕੇਸ ਚੱਲ ਰਹੇ ਨੇ, ਜਿਨ੍ਹਾਂ ਦਾ ਟਰੈਕ ਰਿਕਾਰਡ ਕ੍ਰਿਮੀਨਲ ਹੈਗਾ, ਡੀਜੀਪੀ ਬੜੀ ਪਲੰਮ ਪੋਸਟਿੰਗ ਹੁੰਦੀ ਹੈ, ਇਹਦੇ ਉੱਪਰ ਸਾਫ਼ ਸੁਥਰੇ ਰਿਕਾਰਡ ਵਾਲਾ ਬੰਦਾ ਹੋਣਾ ਚਾਹੀਦਾ ਹੈ। ਜਿਸ ਬੰਦੇ ਤੇ ਸੀਬੀਆਈ ਨੇ ਦੋ ਪਰਚੇ ਕੀਤੇ ਹੋਣ, ਸੈਣੀ ਮੋਟਰਸ ਵਾਲੇ 'ਚ ਵੀ ਤਿੰਨ ਬੰਦੇ ਮਾਰੇ ਨੇ, ਮੁਲਤਾਨੀ ਹੁਣਾਂ ਵਾਲੇ ਕੇਸ 'ਚ ਵੀ ਤਿੰਨ ਬੰਦੇ ਮਰੇ ਨੇ, ਤੇ ਜਿਹਨੇ ਹਾਈ ਕੋਰਟ ਦੇ ਜੱਜ ਨੂੰ ਡਰਾ ਦਿੱਤਾ ਹੈ, ਤੇ ਨੰਬਰ ਆਫ ਕਤਲ ਨੇ ਜਿਹੜੇ ਐਜ਼ ਔਨ ਰਿਕਾਰਡ ਲੋਕ ਡਰਦੇ ਨਹੀਂ ਆਏ। ਤੇ ਜੇ ਤੁਸੀਂ ਇਹਨੂੰ ਕਹਿੰਦੇ ਹੋ ਕਲੀਨ ਰਿਕਾਰਡ ਹੈਗਾ, ਐਕਸਟਰਾ ਆਰਡੀਨਰੀ ਰਿਕਾਰਡ ਹੈਗਾ, ਤੇ ਫਿਰ ਮਾੜਾ ਕਿਹੜਾ ਹੁੰਦਾ ਹੈ?
ਇਹ ਵੀ ਜਾਣਨਾ ਚਾਹਾਂਗੇ ਕਿ ਹੁਣ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਆਉਂਦਾ ਹੈ, ਹੁਣ ਵੀ ਗ੍ਰਿਫਤਾਰੀ ਦਾ ਕੋਈ ਤੁਕ ਨਹੀਂ ਬਣ ਰਿਹਾ ਸੁਮੇਧ ਸੈਣੀ ਦਾ?
ਉਹ ਆਲਰੇਡੀ ਉਹਨੂੰ ਬੇਲ ਮਿਲ ਚੁੱਕੀ ਹੈ ਜੀ, ਹੁਣ ਤਾਂ ਉਹਨੇ ਟ੍ਰਾਇਲ ਫੇਸ ਕਰਨਾ ਹੈ। ਪਰ ਸਵਾਲ ਇਹ ਹੈ ਕਿ ਇਹ ਵੀ ਟ੍ਰਾਇਲ ਸੈਣੀ ਮੋਟਰਸ ਵਾਂਗੂ 29 ਸਾਲ ਚੱਲਦਾ ਹੈ ਕਿ ਟਾਈਮ ਬਾਉਂਡ ਡਿਸਾਈਡ ਕਰਦਾ ਹੈ?
ਮਤਲਬ ਇਸ ਸੁਣਵਾਈ ਤੋਂ ਬਾਅਦ ਵੀ ਅੱਗੇ ਟ੍ਰਾਇਲ ਚੱਲੇਗਾ ਇਸ ਫੈਸਲੇ ਤੋਂ ਬਾਅਦ?
ਸਾਡੀ ਤੇ ਇਹ ਹੈ ਕਿ ਇਹ ਟ੍ਰਾਇਲ ਸੈਣੀ ਮੋਟਰਸ ਵਾਂਗੂ 30 ਸਾਲ ਨਹੀਂ ਚੱਲਣਾ ਚਾਹੀਦਾ ਹੈ। ਜਿਹੜੇ high court rule and orders ਕਹਿੰਦੇ ਨੇ ਕਿ ਮਰਡਰ ਦੇ ਕੇਸ ਨੂੰ 9 ਮਹੀਨੇ 'ਚ ਕਨਕਲੂਡ ਕਰਨਾ ਹੈ ਤੇ ਸਪੀਡੀ ਜਸਟਿਸ ਕਰਨਾ ਹੈ, ਉਹ ਰਿਫਲੈਕਟ ਹੋਣਾ ਚਾਹੀਦਾ ਤੁਹਾਡੇ ਐਕਸ਼ਨ 'ਚੋਂ। ਜੇ ਇਸ ਟ੍ਰਾਇਲ ਨੂੰ 30 ਸਾਲ ਚਲਾਣਾ ਹੈ ਤੇ ਉਹ 64 65 ਸਾਲ ਦਾ ਹੋ ਗਿਆ, ਫਿਰ ਇਨਸਾਫ ਤਾਂ ਲੋਕ ਕਿੱਥੇ ਦੇਖਣਗੇ?
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
Thank you.
Thank you. ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਅਹਿਮ ਮਸਲੇ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.